ਉਹ ਭਰਾਵਾ ਮੈਂ ਵੱਢਿਆ ਹੀ ਆ ਵਾਟ ਨਹੀਂ ਚੜਦੀ ਸੀ ਮਸ਼ੀਨ ਤੇ ਇਹ ਚੜ ਗਈ ਹੋਰ।
ਕਿਵੇਂ? ਐਵੇਂ ਫਿਰ ਲੈ ਗਏ ਆਪਾਂ।
ਇੱਥੇ ਆ ਇੱਕ ਡੇਢ ਕਿੱਲਾ ਵੱਢਣਾ ਇੱਥੇ ਮੈਂ ਤਾਂ ਨਹੀਂ ਮੈਂ
ਮੈਂ ਤੇ ਰੱਖੀ।
ਹੋਰ।
ਟਰੈਕਟਰ ਗਏ ਤੇ ਗਏ ਨੇ ਅੱਗੇ।
ਕੀ ਹੈ ਡੱਬੂ, ਕਿਵੇਂ ਫਿਰ? ਤੂੰ ਮੂੰਹ ਹੀ ਬੰਨੀ ਰਹਿਣਾ, ਕੀ ਏ?
ਅਸੀਂ ਫਸੇ ਪਰ ਤੁਹਾਨੂੰ ਫਿਲਮਾਂ ਨਾਲ ਪਈ ਖਲੀ ਏ।
ਦੋ ਡੱਬੂ ਨੂੰ ਦੋ ਚਾਹੀਦੇ ਨੇ ਵੈਸੇ ਨਾ, ਜਿੱਡੀ ਨੇ ਖੇਚਲ ਕੀਤੀ ਏ।
ਲੈ ਵੀ ਬਾਬਾ ਜੀ ਕਿਰਪਾ ਕਰਨਗੇ ਆਪਣੇ ਤੇ। ਬਾਕੀ ਤੇ ਲੰਘ ਰਹੀ ਹੈ।
ਬੰਨ ਕੇ ਵਿੱਚ ਰੱਖ ਲੈ ਜੀ, ਦੇ ਰਹੇ ਨੇ ਬਾਬੇ।
ਤੈਨੂੰ ਮਿਲਿਆ ਕੋਈ ਨਹੀਂ?
ਕਿਵੇਂ, ਕੀ ਸਮਾਚਾਰ ਹੈ? ਪਾਣੀ ਕਿੱਡਾ ਕਿੱਡਾ ਹੈ? ਹੈਂ? ਨਾ ਨਾ, ਬੈਲਟਾ ਬੁਲਟਾ ਟਾਇਟ ਹੋ ਗਈਆਂ।
ਨਾ ਨਾ, ਉਹਦੇ ਅੱਗੇ ਬੈਠ ਫੇਰ ਕਰ ਗਈ ਸੀ, ਮੈਨੂੰ ਲੱਗਿਆ। ਫਿਰ ਵਿੱਚ ਪੇਟ ਕਾ ਹੜਾ ਕੇ ਲਈ ਇਹਨੇ ਨਿਕਲ ਗਈ।
ਦੇਖਾ, ਉਹ ਰਾਹ ਲਾ ਲਾਂਗੇ, ਰੱਖ ਲਾਂਗੇ।
ਸਿੰਧੂ, ਤੂੰ ਉੱਤੇ ਆਇਆ।
ਆ ਜਾ ਓਏ।
ਚੱਲ ਚੱਲ। ਜੈ ਹਰੀ, ਕੀ ਕਰਦਾ ਪਿਆ? ਦਰਿਆ ਪਾਰ ਕਰਨਾ ਕਿ ਨਹੀਂ?
ਹੋਰ ਹੈ।
ਲੋ ਵੀ ਲੈ, ਰੱਬ ਦੇ ਨਾਂ। ਲੱਡੂ ਖਾਦੇ ਕੋ ਨਹੀਂ?
ਆ ਫੜ।
ਲੱਡੂ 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 ਖਾਦੇ ਕੋ ਨਹੀਂ? ਲੱਡੂ ਖਾਦੇ ਕੋ ਨਹੀਂ?
ਉਹ ਮਾਰ।
ਰੋਟੀ ਮਿਲੇ ਹੀ ਕੋਈ ਸਾਨੂੰ ਤਾਂ।
ਚਲੋ ਬਈ, ਜਾਣ ਦੇ, ਜਾਣ ਦੇ। ਆ ਹੈਗਾ ਹੈਗਾ ਪੇਚਕਸ ਹੈਗਾ ਇਹਦੇ ਕੋਲ ਹੀ ਹੈ।
ਇਹ ਕਾ ਤੇਰੀ ਸਾਰਿਆਂ ਨੂੰ ਕਿੱਥੇ ਮੈਨੂੰ ਤਾਂ।
ਉਹ ਬੈਲਟ ਵੱਡੀ ਨੂੰ ਪਾਣਾ ਹੀ।
ਚੱਲ ਚੱਲ, ਤੁਰ ਗਈ, ਤੁਰ ਗਈ ਕਰਮਾਂ ਵਾਲੀ। ਆ ਫੜੀ।
ਆਪਣੇ ਫਸ ਗਈ ਮਸ਼ੀਨ ਦਰਿਆ 'ਚ। ਬਾਕੀ ਤਕਰੀਬਨ ਤਿੰਨ ਚਾਰ ਲੰਘੀਆਂ ਸਵੇਰੇ ਫਸਣ ਦੀ ਤੋਂ ਹੀ ਫਸ ਲਈ, ਬਾਕੀ ਉਹ ਨਿਕਲ ਗਈਆਂ ਤੇ ਆਪਣੇ ਫਸ ਗਈ। J C B I ਵੀ ਹੈ ਕੋਲੇ, ਉਹ ਵਿੱਚ ਦਰਿਆ ਦੇ ਪਈ ਆ ਮਸ਼ੀਨ। ਤੇ ਇਹ ਫਸੀ, ਬੈਲਟ ਉਤਰ ਗਿਆ ਮਸ਼ੀਨ ਦਾ, ਬੰਦੇ ਨੇ ਰਾਡ ਗਲਤ ਲਾਤੀ ਆ, ਗਲਤ ਲਾਉਣ ਕਾਰਨ ਬੈਲਟ ਉਤਰ ਗਿਆ। ਇਕੱਤੀ ਪਝੱਤਰ ਤੋਂ ਮਸ਼ੀਨ ਸੈੱਟ ਹੋ ਗਈ ਥੋੜੀ ਜਿਹੀ, ਨਹੀਂ ਤਾਂ ਮਸ਼ੀਨ ਤਾਂ ਨਿਕਲ ਚੱਲੀ ਸੀ ਬਾਹਰ। ਤੇ ਉਹ ਸਾਹਮਣੇ ਹੱਥ 'ਚ ਫਸ ਗਈ ਆ। J C B ਵਾਲਾ ਵੀਰ ਨੂੰ ਮੰਗਾਇਆ, ਹੁਣ ਹਾਈਡਰਾ ਮੰਗਾ ਰਿਹਾ ਆਪਾਂ, ਉਹਦੇ ਨਾਲ ਕੱਢਾਂਗੇ ਬਾਹਰ। ਆ J C B ਵਾਲਾ ਵੀਰ ਬੈਠਾ ਵਿੱਚ ਸਾਹਮਣੇ, ਇਹਨੂੰ ਪੁੱਛਿਆ ਵੀਰ ਇੱਥੇ ਪੁਲ ਬਣਨੀ ਚਾਹੀਦੀ ਹੈ ਜਾਂ ਨਹੀਂ?
ਬਣਨੀ ਚਾਹੀਦੀ ਹੈ।
ਇੰਨਾ ਖਰਚਾ ਕੌਣ ਕਰੂਗਾ?
ਸਰਕਾਰ।
ਸਰਕਾਰ ਕਿੱਥੇ ਆਪਣਾ ਤਾਂ ਇੱਥੇ ਇੱਥੇ ਨਹੀਂ ਹੱਲ ਕਰਾਉਂਦੀ। ਜਦੋਂ ਕੀ ਕਹਿੰਦੇ ਪਾਣੀ ਆ ਦੇਖ, ਆਪਣੇ ਐਮ ਐਲ ਆਇਆ ਸੀ, ਕੀ ਕਹਿੰਦਾ ਇੰਨਾ ਪਾਣੀ ਫਿਰ ਕਿੱਥੇ ਕੀ ਹੋ ਜਾਂਦਾ, ਇਹ ਪਾਣੀ ਕਿੰਨਾ ਵਗਦਾ ਇਹ ਇੰਨੇ ਪਾਣੀ ਦਾ ਕੀ ਹੁੰਦਾ। ਤੇ ਬਾਕੀ ਚਾਹੀਦਾ ਜ਼ਰੂਰੀ ਪੁਲ ਹੈ। ਉਹ ਸਾਹਮਣੇ ਕੰਬਾਈਨ ਫਸ ਗਈ ਹੈ ਜੀ ਆਪਣੀ ਉਹ ਵਿੱਚ, ਤੇ J C B ਲੈਂਦੀ ਹੋਈ ਆਪਾਂ ਇਹਦੇ ਨਾਲ ਵੀ ਜ਼ੋਰ ਲਵਾਇਆ ਅਸੀਂ, ਗੱਲ ਬਣੀ ਨਹੀਂ। ਹੁਣ ਹਾਈਡਰਾ ਆ ਰਿਹਾ, ਹਾਈਡਰੇ ਤੋਂ ਬਾਅਦ ਹੁਣ ਦੋਵੇਂ ਲੱਗਣਗੇ J C B ਤੇ ਹਾਈਡਰਾ, ਫਿਰ ਕੱਢਾਂਗੇ। ਪਿੱਛੇ ਪੁੱਛਦਾ ਨਿਕਲ ਜੂਗੀ ਨਹੀਂ ਮਸ਼ੀਨ?
ਨਿਕਲ ਜੂਗੀ।
ਪੱਕੀ ਗੱਲ ਹੈ ਨਾ?
ਹਾਂਜੀ ਹਾਂਜੀ।
ਗੁਰੂ ਆਏ ਨਾ ਕਿਤੇ ਬਸਾਤ ਹੈ ਜੇ, ਜ਼ੋਰ ਲਾਵੀਂ ਪੂਰਾ ਹੋਣਾ।
ਨਹੀਂ, ਕੋਈ ਨਹੀਂ।
ਹੂੰ ਇਹ ਬੰਦਾ ਆਪਣਾ ਆਪਦਾ ਹੀ ਹੈ ਜੀ। ਤੇ ਬਾਕੀ ਬੈਲਟ ਉਤਰਨ ਕਰ ਫਸਿਆ ਕੰਮ, ਨਹੀਂ ਤਾਂ ਆਪਾਂ ਕੱਢ ਦੇਣੀ ਸੀ ਮਸ਼ੀਨ। ਆਏ J C B hydra tyre ਬਣਾ ਨੂੰ ਕਟਾਈ ਕਰਾ ਲਾ। ਕੰਬਾਈਨ ਫਸ ਗਈ ਸੀ ਆਪਣੀ। ਉਹ ਟਾਇਰ ਸਿੱਧੇ ਕਰਾ। ਚੱਲ ਚੱਲ, ਇਧਰ ਹਾਈਡਰਾ J C B combine. ਰੁਕ ਜਾ, ਉਹ ਰੁਕ ਜਾ, ਚੱਲ, ਉਹ ਰੁਕ ਜਾ, ਰੁਕ ਜਾ, ਨੂੰ ਰੁਕ ਜਾ, ਉਹ ਰੁਕ ਜਾ ਨੂੰ। ਆਹ ਆ ਜੀ ਹਾਈਡਰਾ ਲਿਆਂਦਾ ਆਪਾਂ ਸਾਢੇ ਪੰਜ ਹਜ਼ਾਰ ਚ ਤੇ J C B ਲਾਈ ਅੱਗੇ ਤੇ ਇੱਧਰ ਕੰਬਾਈਨ। ਚੱਲ, ਉਹ ਨਾ ਰੇਹ ਨਾ ਕਰ, ਰੇਹ ਨਾ ਕਰ, ਉਹ ਨਾ ਰੇਹ ਨਾ ਕਰ, ਰੁਕ ਰੁਕ ਜਾ, ਰੁਕ ਜਾ, ਉਹ ਰੁਕ ਜਾ।
ਰੁਕ ਜਾ, ਓ ਰੁਕ ਜਾ। ਬਹੁਤ ਕੰਬਾਈਨਾਂ ਲੱਗੀਆਂ, ਤਕਰੀਬਨ ਕੰਬਾਈਨ ਆਪਣੀ ਫਸੀ ਆ ਤੇ ਉਹ ਬੈਲਟ ਉਤਰਨ ਕਾਰਨ ਫਸੀ ਆ, ਬੰਦੇ ਨੇ ਬੈਲਟ ਗਲਤ ਫਸਾਤੀ ਆ। ਇਹ ਜੀ ਸਰਕਾਰ ਨੂੰ ਬੇਨਤੀ ਆ ਕਿ ਇੱਥੇ ਪੁਲ ਜ਼ਰੂਰੀ ਬਣਨਾ ਚਾਹੀਦਾ। ਪਾਰ ਬਹੁਤ ਕਣਕ ਖੜੀ ਆ ਜੇ। ਮਸ਼ੀਨ ਆਪਾਂ ਲੰਘਾਵਾਂਗੇ, ਦੁਬਾਰਾ ਫਿਰ ਕੋਸ਼ਿਸ਼ ਕਰਾਂਗੇ ਲੰਘਾਉਣ ਦੀ। ਉਧਰੋਂ ਟੋਜਨ ਪਾਉਣਾ ਪੈ ਗਿਆ। ਰੁਕ ਜਾ ਨਾ, ਰੁਕ ਜਾ ਤੂੰ, ਉਹਨਾਂ ਰੁਕਾ ਰਹਿਣ ਦੇ। ਕਿਵੇਂ ਉਹਨਾਂ ਖੜੀ ਰਹਿਣ ਦੇ ਤੂੰ ਕਿਵੇਂ? ਇਧਰ ਬੰਦੇ ਦਰਿਆ ਦੇ ਵਿੱਚ ਕਿਵੇਂ ਵੜੇ ਵੜੇ ਹੋਏ ਆ, ਨਾਲ ਮੈਂ ਵੀ ਦਰਿਆ ਦੇ ਪੂਰੇ ਆਵੇ ਦਰਿਆ ਦੇ ਵਿੱਚ ਨਿੱਕਰਾਂ ਪਾ ਕੇ ਤੇ ਚਲੋ ਚਲੋ। ਉਹ ਨਾ ਤੂੰ ਰੇਹ ਨਾ ਕਰ, ਰੇਹ ਨਾ ਕਰ, ਸਲੋ ਜਾਣ ਦੇ। ਇਹਨੂੰ ਕਹਿੰਦੇ ਆ ਵੀ ਮਿਹਨਤ ਕਰਨੀ ਚਾਹੀਦੀ ਆ। ਮਿਹਨਤ ਕਰਦੇ ਕਰਦੇ ਵੀ ਤੁਸੀਂ ਦੇਖ ਲਓ ਵੀ ਕਿੰਨਾ ਨੁਕਸਾਨ ਸੱਤ ਹਜ਼ਾਰ ਦਾ ਆਪਾਂ ਨੂੰ ਦੇਣਾ ਪਊਗਾ। ਤੇ ਤਕਰੀਬਨ ਖੜ ਜਾ, ਖੜ ਜਾ, ਖੜ ਜਾ ਤੂੰ। ਉਹ ਹੈਡਰਾ ਫਸ ਗਿਆ ਉਧਰ। ਖੜ ਜਾ, ਖੜ ਜਾ ਨੂੰ ਆ, ਤੂੰ ਖੜਾ ਰਹਿਣ ਦੇ। ਹਾਂ ਨਹੀਂ, ਅਗਰ ਪਾਣੀ ਕਿੱਡਾ ਕੋ ਉਹ ਕਰਦੇ ਨੇ, ਇੱਕ ਮਿੰਟ ਰੁਕ ਜਾ।
ਹਾਇਡਰੇ ਨਾਲ ਨਹੀਂ ਤੁਰਦੀ ਆਪਾਂ ਕਿੱਥੇ
ਹੂੰ ਆਹ ਦੇਖ ਲਓ, ਇੰਨੀ ਔਖੀ ਕਮਾਈ ਆ, ਇਹਨੂੰ ਕਹਿੰਦੇ ਆ ਵੀ ਕਮਾਈ ਹੱਕ ਦੀ। ਇੱਧਰ ਬਾਈ ਹੋਰੀ ਆਏ ਹੋਏ ਆ ਦੇਖਣ ਵਾਸਤੇ। ਉਹ ਨਿਕਲਣ ਲਾੜ ਹੀ ਕੋਈ ਲਾਇਆ ਜਿੱਤੇ। ਉਹ ਲੰਘਾਣੀ ਏ ਪਾਰ ਕਿਵੇਂ? ਉਹ ਲੰਘਾਣੀ ਏ ਪਾਰ।
ਇਹਦੇ ਟਿੱਕੀ ਪਾਣੀ ਡੂੰਘਾ ਤਾਂ ਨਹੀਂ, ਡੂੰਘਾ ਤਾਂ ਨਹੀਂਗਾ ਪਾਣੀ ਕੋਈ, ਕੱਛਾਂ 'ਚ ਵੜੀ ਜਾਂਦੀ ਕੱਤ ਜੀ ਉਵੇਂ। ਬਾਕੀ ਇਧਰ ਦਰਿਆ ਦੇਖ ਲਓ, ਦਰਿਆ ਦੇ ਵਿੱਚ ਆਪਾਂ ਖੜੇ ਆ, ਮਸ਼ੀਨ ਦੇ ਪਿੱਛੇ ਖੜੋਣਾ ਵੀ ਪੈ ਸਕਦਾ। ਇੱਕ ਉਹ ਬਾਈ ਖੜਿਆ ਤੇ ਕਹਿੰਦੇ ਆ ਵੀ ਮਿਹਨਤ ਕਰਨ ਬੰਦਾ ਜਾਂਦਾ, ਬਾਕੀ ਰਸਤੇ ਦੇ ਵਿੱਚ ਦਿੱਕਤ ਜਦੋਂ ਪੈਂਦੀ ਆ ਨਾ, ਫਿਰ ਪਤਾ ਲੱਗਦਾ ਵੀ ਕੀ ਹਿਸਾਬ ਕਿਤਾਬ ਹੁੰਦਾ। ਤੇ ਅੱਗੇ ਬਾਕੀ ਉਹ J C B ਵਾਲਾ ਪੂਰੀ ਮਿਹਨਤ ਕਰਨ ਡਿਆ ਹਾਇਡਰੇ ਨੂੰ ਕੱਢਣ ਦੀ। ਤੇ J C B ਆਪਾਂ ਨੂੰ ਜ਼ਰੂਰੀ ਚਾਹੀਦੀ ਸੀ ਨਾਲ, ਕਿਉਂਕਿ J C B ਕਰਕੇ ਹਾਇਡਰੇ ਮਸ਼ੀਨ ਕੱਢਣੀ ਆ, ਨਹੀਂ ਤਾਂ ਨਹੀਂ। ਚੰਗਾ ਬਾਰਾਂ ਦੀ ਨਹੀਂ ਜਾਣੀ, ਆਪਾਂ ਦੁਬਾਰਾ ਫਿਰ ਕੋਸ਼ਿਸ਼ ਕਰਾਂਗੇ ਲਗਾਉਣ ਦੀ। ਹੁਣ ਪਾਉਣੀ ਹੈ ਤੇਰਾਂ ਦੀ ਪੁਲੀ, ਤੇ ਪਹਿਲਾਂ ਬਾਰਾਂ ਦੀ ਸੀ। ਇਹਨਾਂ ਨੂੰ ਪੁੱਛਿਆ ਵੀ ਬਾਰਾਂ ਦੀ ਪੁਲੀ ਹੈਗੀ ਆ ਤਾਂ ਆਇਆ ਏ। ਇਹ ਗੱਲ ਮਰਿਆ ਇਹ ਬਹੁਤ ਜ਼ੋਰ ਲਾਤਾ ਸੀ ਹਣਾ, ਇਹ ਗੱਲ ਹੈਡਰਾ ਬੁੱਢੜ ਜਾਈਏ, ਜ਼ੋਰ ਲਾਤਾ ਸੀ ਪੂਰਾ। ਖਾਰਿਆ ਤੂੰ ਇਹਨਾਂ ਤੂੰ ਰੁਕਾ ਰਹਿ, ਇਹਨਾਂ ਤੂੰ ਰੇਹ ਨਾ ਕਰੀ। ਹੈਡਰ ਦਾ ਪੂਰਾ ਜ਼ੋਰ ਲੱਗ ਚੁੱਕਾ ਪੂਰਾ। ਕਟਾਈ ਦੂਜੇ ਪਾਸੇ ਕਰਾ, ਕਟਾਈ ਦੂਜੇ ਪਾਸੇ। ਚੱਲ ਚੱਲ ਚੱਲ, ਨਹੀਂ ਨਹੀਂ ਜਾਣ ਦੇ, ਸਿੱਧੀ ਜਾਣ ਦੇ, ਕੋਈ ਨਹੀਂ ਦਾ ਪਰਾ ਪੱਕਾ ਥਾਂ ਹੈ, ਜਾਣ ਦੇ ਹੁਣ। ਕਲੱਚ ਨਾ ਆਪਣਾ, ਕਲੱਚ ਨਾ ਆਪਣਾ। ਚੱਲ ਹਾਂ, ਰੇਹ ਨਾ ਕਰ, ਮਾੜੀ ਕਰ ਚੱਲ। ਇਹ ਨਹੀਂ ਇਹ ਚੱਲਣੀ, ਰਹਿਣ ਦੇ। ਤੇਰਾਂ ਦੀ ਪੁਲੀ ਪਾ ਕੇ ਲਗਾਵਾਂਗੇ। ਲੋ ਕਰਦੇ ਮਸ਼ੀਨ ਲੋ। ਉਹ ਗੜੁੱਚਾ ਜਿੰਨਾ ਕੋ ਲਾਦਾ ਉਹਨਾਂ ਕੁ ਖਿੱਚਦੀ ਹੈ। ਕੁੜੀਆਂ ਵਿੱਚ ਵੜ ਗਈ ਕੱਤ ਜੀ। ਚਲੋ ਜੀ, ਰੁਕ ਜਾ, ਸੰਗਲ ਹੈਗੇ ਨੇ, ਸੰਗਲ ਕਾ ਇਹ ਨਾ ਕੱਢੋ ਇੱਕ ਰੀ, ਇੱਕ ਇੱਕ ਝਬੱਕਾ ਮਾਰ ਲੈਣ ਤੈਨੂੰ। ਹੁਣ ਤੁਰ ਜਾਏਗੀ ਮਸ਼ੀਨ। ਸੰਗਲ ਕੱਢ ਕੇ ਵੇਖ ਲੋ, ਸੰਗਲ ਕੱਢ ਕੇ ਵੇਖੀ ਟਿੱਕੀ। ਚੱਲ ਖਾਂ, ਚੱਲ ਆਈ ਕਰ। ਉਹ ਪਾ ਹੀ ਲਓ ਹੰਗਲ, ਅਜੇ ਨਹੀਂ ਉਹ ਉਦੋਂ ਤੁਰ ਪੈਣੀ ਸੀ, ਤੁਰੀ ਆਉਂਦੀ ਤੁਰ ਪੈਣੀ ਸੀ, ਉਹ ਫਿਰ ਖੜ ਗਈ ਆ ਨਾ। ਥੋੜੇ ਅੱਗੇ ਕਰੋ ਜਗਾੜਾ। ਬਾਕੀ ਬੰਦੇ ਬਹੁਤ ਆਪਣੀ ਮਦਦ ਕਰਦੇ ਇੱਥੋਂ ਦੇ ਬੰਦੇ ਪੂਰੇ ਹਿੰਮਤੀ ਆ। ਆ ਦੇਖੋ ਇਹਨਾਂ ਬਾਈਆਂ ਨੂੰ ਪਤਾ ਲੱਗਿਆ ਆਪਾਂ ਇਹਨਾਂ ਦੇ ਪਾਰ ਕਣਕ ਵੱਢੀ, ਪਤਾ ਲੱਗਿਆ ਤਾਂ ਬੰਦੇ ਪਿੱਛੇ ਪਤਾ ਲੈਣ ਆ ਗਏ ਸਾਡੇ। ਆ ਬੰਦੇ ਨੂੰ ਮਿਲੋ। ਤੈਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਮਸ਼ੀਨ ਫਸੀ ਆ?
ਮੈਂ ਘਰੋਂ ਪਤਾ ਲੱਗਿਆ ਮੈਨੂੰ।
ਅੱਛਾ, ਤੇ ਵੇਖ ਲਾ ਤੁਰੰਤ ਹੀ ਆ ਗਿਆ ਤੂੰ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਬੰਦੇ ਬਹੁਤ ਮਿਹਨਤੀ ਇੱਧਰ ਦੇ, ਆਪਣੀ ਮਦਦ ਪੂਰੀ ਕਰਦੇ ਆ।
ਹਾਂਜੀ
ਬੰਦਾ ਬਾਹਰ ਦਾ ਫਸਿਆ ਹੋਊਗਾ ਤੇ ਮਿਹਨਤ ਕਰਨੀ ਪੈਂਦੀ ਇਹਨਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਸਹੀ ਗੱਲ ਹੈ ਕਿ ਨਹੀਂ? ਇਹ ਵੈਸੇ ਤਾਂ ਕੰਮ ਤੱਕ ਸੂਤਾ ਹੀ ਆਣਾ, ਕਮਾਈ ਬਹੁਤ ਔਖੀ ਏ।
ਹਾਂਜੀ ਹਾਂਜੀ, ਬਹੁਤ ਔਖਾ, ਬਹੁਤ ਔਖਾ, ਬਹੁਤ ਔਖਾ।
ਚੱਲ ਜੀ, ਉਵੇਂ ਸੈੱਟ ਹੋ ਜਾਂਦੀ ਮਸ਼ੀਨ ਤੇ। ਟਿੱਕੀ ਇੱਧਰ ਹੋ ਜਾ। ਚੱਲ ਚੱਲ ਚੱਲ, ਰੁਕ ਜਾ, ਉਹ ਰੁਕ ਜਾ। ਚੱਲ ਫਿਰ ਤੂੰ ਪਾਸੇ ਹੋ ਜਾ, ਤੂੰ ਥੱਲੇ ਬੜਾ ਖੜਾ, ਥੱਲੇ ਆਣਾ ਹੀ। ਚੱਲ ਆ ਚੱਲ, ਉਹ ਤੂੰ ਥੱਲੇ ਆ। ਮੈਂ ਐਵੇਂ ਵਿੱਚ ਹੰਗਲ ਕੱਢਣ ਗਿਆ, ਉਧਰ ਪਿੱਛੇ ਤੁਰੀ ਆਉਂਦੇ ਆ।
ਚਾਚਾ ਉਰਾ ਉਰਾ ਚਾਚਾ।
ਚੱਲ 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 ਚੱਲ, ਆਉਣ ਦੇ, ਆਈ ਕਰ ਲੈ, ਆਈ ਮਾੜੀ ਜੀ ਇੱਧਰ ਨੂੰ।
ਬਿੱਟੂ।
ਹਾਂ, ਬੰਦੇ ਇਹ ਵੀ ਆਪਣੀ ਮਦਦ ਕਰਨ ਆਇਆ ਜੀ। ਪਾਰ ਦੇ ਕਣਕ ਹੈਗੀ ਆ ਪਾਰ?
ਹਾਂ ਹਾਂ, ਤਾਰੋ ਪਾਰ ਕਣਕ ਹੈਗੀ ਆਪਣੀ।
ਕਿੱਥੇ ਹੈਗੀ ਇੱਧਰ?
ਇੱਧਰ ਦਰਿਆਓਂ ਪਾਰ ਹੈ ਅਗਲੇ ਪਾਸੇ ਆ।
ਨਹੀਂ ਯਾਰ, ਤੂੰ ਇਹ ਮੈਂ ਤੁਹਾਡੇ ਘਰ ਗਿਆ ਸਪੈਸ਼ਲ ਹੈ ਮਸ਼ੀਨ ਫਸੀ ਨੂੰ ਵੇਖ ਕੇ ਵੀ ਮਸ਼ੀਨ ਕਢਾ ਕੇ ਆਉਣਾ ਮੈਂ।
ਹਾਂ, ਮੈਂ ਮੈਂ ਤੁਹਾਡੇ ਕਰਕੇ ਆਇਆ, ਮਸ਼ੀਨ ਫਸੀ ਸੀ।
ਤਾਂ ਫਿਰ ਝੂਠ ਬੋਲੀ ਜਾਂਦੇ, ਕਣਕ ਹੈਗੀ ਆ ਪਾਰ। ਆ ਬੰਦਾ ਥੋੜਾ ਜਿਹਾ ਉਖੜ ਗਿਆ ਸੀ, ਚਲੋ ਕੋਈ ਗੱਲ ਨਹੀਂ। ਆ ਇਹਨਾਂ ਨਾਲ ਇੱਥੇ ਰੋਕ ਲੈ ਕੇ ਤੁਸੀਂ ਆਉਣਾ, ਇਹ ਮਸ਼ੀਨ ਫਿਰ ਲੰਘਾਉਣੀ ਆ ਦੁਬਾਰਾ, ਉਹਨੂੰ ਰੁਕਾ ਲੈਣੇ ਕਰੀ। ਜਿਹੜਾ ਪੈਸੇ ਨਾ ਦਿੱਤੇ ਰਹਿ ਕਿਤੇ ਚਲਾ ਜਾਊਗਾ, ਪੈਸੇ ਦਿਆਂਗੇ ਜਾਊਗਾ। ਉਹਨਾਂ ਨੇ ਇੱਥੇ ਖੜਾ ਲਿਆ, ਕੋਈ ਬਾਤ ਇੱਕ ਵਾਰੀ ਹੋਰ ਨਾ ਫਾਸ ਜਾ ਪਾਰ ਕੱਢ ਰਹੀ ਅਸੀਂ। ਤੇਰਾ ਨੀ ਪੁਲੀ ਪਾਰ।